ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਹੀ ਠੀਕ ਠਾਕ ਹਾਂ ਜੀ। ਤੇ ਲੱਗੇ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਕਰ ਲਿਓ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਅੱਜ ਕੋਈ ਆਪਾਂ ਘਰ ਦੇ ਕੰਮਕਾਰ ਵੀ ਤੋਂ ਵੀਡੀਓ ਸ਼ੁਰੂ ਨਹੀਂ ਕਰ ਰਹੇ, ਅੱਜ ਆਪਾਂ ਵੀਡੀਓ ਸ਼ੁਰੂ ਕਰ ਰਹੇ। ਆਪਾਂ ਚੱਲੇ ਆ ਜੀ ਅੱਜ ਪੀਰਖਾਨੇ, ਤੇ ਆਪਾਂ ਉੱਥੇ ਹੈਗਾ ਭੰਡਿਆਰਾ, ਤੇ ਭੈਣ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਚੱਲੇ ਆਂ ਜੀ ਅੱਜ ਪੀਰਖਾਨੇ, ਕਿਉਂਕਿ ਵੀਰਵਾਰ ਆਪਾਂ ਮਤਲਬ ਲਾਲਾਂ ਵਾਲੇ ਬਾਬੇ ਨੂੰ ਮੰਨਦੇ ਆਂ, ਤੇ ਆਪਾਂ ਵੀਰਵਾਰ ਨੂੰ ਪੀਰਖਾਨੇ ਜਾ ਕੇ ਮੱਥਾ ਟੇਕ ਕੇ ਆਉਂਦੇ ਵੀ ਚਲੋ ਐਂ ਹੁੰਦਾ ਘਰੇ ਤੋਂ ਖੈ ਵੀ ਤੰਦਰੁਸਤੀ ਰਵੇ ਹਨਾ, ਤੇ ਬੱਚੇ ਤੰਦਰੁਸਤ ਰਹਿਣ, ਵਧੀਆ ਆਪ ਦੀ ਸਿਹਤ ਤੰਦਰੁਸਤੀ ਵਧੀਆ ਦੇਵੇ ਬਾਬਾ ਵਿਚਾਰਾ ਆਪਾਂ ਨੂੰ।
ਹਾਂਜੀ, ਹਾਂ।
ਤੇ ਮੰਮੀ ਹਜੇ ਆਏ ਨਹੀਂ ਗੇ, ਲਖਵੀਰ ਤਾਂ ਆ ਗਈ।
ਤੇ ਜਸ਼ਨ ਗਿਆ ਜੀ ਲੈਣ, ਤੇ ਜਸ਼ਨ ਨੇ ਅੱਜ ਆਪਣੇ ਨੇ ਛੁੱਟੀ ਮਾਰ ਲਈ, ਕਿਉਂਕਿ ਅੱਜ ਆਪਣੇ ਬੀਜੀ ਹੈ ਜੀ ਮੱਕੀ। ਮੱਕੀ ਵਾਲੀ ਮਸ਼ੀਨ ਆ ਗਈ ਸੀ। ਕਹਿੰਦਾ ਮੰਮੀ ਆਦਾ ਮੈਂ ਮੱਕੀ ਵਾਲੀ ਮਸ਼ੀਨ ਦੇਖਣੀ ਆ, ਕਿਵੇਂ ਬੀਜਦੀ ਆ ਮੱਕੀ, ਕਹਿੰਦਾ ਮੈਂ ਕਦੇ ਨਹੀਂ ਦੇਖੀ। ਤੇ ਤਾਂ ਕਰਕੇ ਫਿਰ ਅੱਜ ਰਹਿ ਪਿਆ। ਡੈਡੀ ਵਰਗੇ ਕਹਿਣ ਲੱਗ ਗਏ, ਮੈਂ ਤਾਂ ਨਹੀਂ ਰੱਖਦੀ ਸੀਗੀ, ਭੇਜ ਕੇ ਰਾਜੀ ਸੀ। ਮੈਂ ਕਿਹਾ ਜਾ ਵੜਾ। ਕਹਿੰਦੇ ਕੋਈ ਨਹੀਂ ਭਾਈ, ਕੋਈ ਨਹੀਂ ਭਾਈ, ਬਸ ਐਂ ਲੱਗ ਗਏ ਕਰਨ। ਫਿਰ ਤੁਹਾਨੂੰ ਪਤਾ ਹੀ ਹੈ ਜਦੋਂ ਜਵਾਕ ਨੂੰ ਦੂਜੇ ਬੰਦੇ ਇੱਕ ਜਣਾ ਐਂ ਕਹੀ ਜਾਵੇ ਵੀ ਜਾ ਵੜਾ, ਇੱਕ ਆਖਦੇ ਵੀ ਨਹੀਂ ਜਾਣਾ, ਫਿਰ ਜਵਾਕ ਤੁਹਾਨੂੰ ਪਤਾ ਹੀ ਹੈ ਸ਼ਹਿ ਸਹਿ ਕਰਨ ਲੱਗ ਜਾਂਦਾ ਜਵਾਕ।
ਸਹਿ ਵਾਲੀ ਕਰਦੇ ਆ ਜੀ ਇਹ ਬਾਹਲੇ ਬੱਚੇ ਦਾ।
ਹਾਂ, ਤੇ ਫਿਰ ਤਾਂ ਕਰਕੇ ਮੰਮੀ ਨਹੀਂ ਜਾਣਾ, ਫਿਰ ਰਹਿ ਪਿਆ। ਤੇ ਹੁਣ ਜਸ਼ਨ ਪਹਿਲਾਂ ਮੈਨੂੰ ਛੱਡ ਗਿਆ ਜੀ, ਹੁਣ ਮੰਮੀ ਨੂੰ ਲੈਣ ਗਿਆ, ਤੇ ਫਿਰ ਅਸੀਂ ਚੱਲਦੇ ਹਾਂ। ਹੋ ਤਾਂ ਲੇਟ ਹੀ ਗਏ, ਇਸ ਤਾਂ ਕੰਮ ਵਾਹਵਾ ਚਿਰ ਦਾ ਨਿਬੇੜਿਆ ਵੀ ਐਂ ਸੀਗਾ ਠੰਡੇ ਠੰਡੇ ਜਿਹੇ ਜਾ ਵੜਾਂਗੇ, ਕਿਉਂਕਿ ਗਰਮੀ ਵਾਲੀ ਆ।
ਮੱਕੀ ਬੀਜਤੀ ਆਪਣੀ?
ਹਾਂ, ਮੱਕੀ ਬੀਜਤੀ।
ਅੱਛਾ, ਘਰ ਕੋਲ ਹੀ ਬੀਜੀ ਗੱਲੀ?
ਨਾ ਨਾ, ਘਰ ਕੋਲ ਤਾਂ ਮੂੰਗੀ ਬੀਜਾਂਗੇ, ਤੇ ਪਰੇ ਜਿਹੜੀ ਘੁੱਕੇ ਵਾਲੀ ਸੜਕ ਤੇ ਉਹ ਕਿੱਲਾ ਜਿਹੜਾ ਉੱਥੇ ਇੱਕ ਇੱਕ ਕਿੱਲੇ 'ਚ ਬੀਜਾਂਗੇ ਮੂੰਗੀ, ਤੇ ਜਿਹੜਾ ਨਾਲ ਉਹਦੇ ਦੋ ਕਿੱਲੇ ਬਾਅਦ 'ਚ, ਹਾਂ, ਤੇ ਉਹ 'ਚ ਬੀਜ ਬੀਜਤੀ ਮੱਕੀ।
ਪਰੇ ਵੀ ਬੀਜਤੀ? ਅੱਛਾ, ਪਰੇ ਮੱਕੀ ਬੀਜੀ। ਹੂੰ। ਆਹੋ, ਦੋ ਆ ਉੱਥੇ। ਚੱਲ ਵਧੀਆ। ਤੇ ਬਾਕੀ ਜੀ ਇੱਕ ਚੀਜ਼ ਮੈਂ ਲਖਵੀਰ ਦੇ ਚੈਨਲ ਤੇ ਕਹਿਣੀ ਹੈ ਵੀ ਮੇਰੇ ਛੇ ਸੌ ਇੱਕ ਸਬਸਕ੍ਰਾਈਬਰ ਹੋ ਗਏ, ਤੇ ਬਹੁਤ ਬਹੁਤ ਦਿਲੋਂ ਧੰਨਵਾਦ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੀ, ਤੇ ਤੁਹਾਡਾ ਦਿਲੋਂ ਹੀ ਧੰਨਵਾਦ।
ਤੇ ਜੇ
ਮੈਂ ਸ਼ੁਕਰੀਆ ਕਿਸ ਕਿਵੇਂ ਕਰਾਂ, ਮੈਨੂੰ ਮਤਲਬ ਸ਼ਬਦ ਨਹੀਂ ਮੇਰੇ ਕੋਲੇ ਹੈਗੇ ਮੈਂ ਕਿਵੇਂ ਤੁਹਾਡਾ ਧੰਨਵਾਦ ਕਰਾਂ। ਹਾਂ, ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ, ਸਾਡੀ ਫੈਮਿਲੀ ਨੂੰ ਵਧੀਆ ਪਿਆਰ ਕਰਦੇ ਹੋ ਸਾਡੇ ਬਲੌਗ। ਬਾਕੀ ਜੀ ਆਪਣੀ ਭੈਣ ਨੂੰ ਫੁੱਲ ਸਪੋਰਟ ਕਰੋ, ਕਰ ਦਿਓ ਜੀ ਇੱਕ ਵਾਰੀ ਪੰਜ ਕੇ ਕਰ ਦਿਓ, ਫੇਰ ਦੇਖਦੇ ਹਾਂ।
ਕੋਈ ਨਹੀਂ, ਹੁਣ ਤਾਂ ਆਪਣਾ ਰਮਣੇ ਆਪਣਾ ਕੰਮ ਹੈ ਮਿਹਨਤ ਕਰਨਾ, ਹਨਾ।
ਹਾਂ, ਆਪਾਂ ਮਿਹਨਤ ਕਰ,
ਆਪਾਂ ਆਪਦੀ ਮਿਹਨਤ ਕਰਦੇ, ਆਪਾਂ ਐ ਐ ਥੋੜੀ ਆ ਵੀ ਆਪਾਂ ਵੀ ਕੋਈ ਗਲਤ ਦਿਖਾਉਣੇ ਆ। ਆਪਾਂ ਆਪਦੇ ਘਰ ਦੇ ਕੰਮ ਕਰ ਜਿਵੇਂ ਆਪਾਂ ਕਰ ਆਪਣੀ ਆਪਣੀ ਵੀਡੀਓ ਐਵੇਂ ਹੁੰਦੀ ਹੈ ਵੀ ਜੇ ਕੋਈ ਜਵਾਕ ਵੀ ਦੇਖ ਰਿਹਾ, ਕੋਈ ਬਜ਼ੁਰਗ ਵੀ ਦੇਖ ਰਿਹਾ, ਕੋਈ ਸਾਰਾ ਪਰਿਵਾਰ 'ਚ ਬਹਿ ਕੇ ਵੀ ਦੇਖ ਰਿਹਾ, ਵੀ ਅਗਲੇ ਨੂੰ ਉੱਠ ਕੇ ਕਿਸੇ ਨੂੰ ਪਰੇ ਨਾ ਜਾਣ ਜਾਣ ਵੀ ਆਪਣੀ ਇਹ ਜੀ ਵੀਡੀਓ ਹੈ ਨਹੀਂ।
ਹਾਂ, ਪਰਿਵਾਰਿਕ ਵੀਡੀਓ। ਹਾਂ ਹਾਂ, ਬਾਕੀ ਜੀ ਕੁਝ ਸਿੱਖਣ ਨੂੰ ਮਿਲਦਾ ਹੈ, ਬਾਕੀ ਕੁਛ
ਹਾਂ, ਵੀ ਆਪਾਂ ਤਾਂ ਕੰਮ ਕੰਮਕਾਰ ਕਰਦੇ ਆ, ਸੋ ਸਾਰੇ ਜਿਵੇਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ।
ਹਮ
ਹੁਣ ਕਿੰਨੀ ਵਧੀਆ ਭੈਣਾਂ ਦੇ ਕਮੈਂਟ ਆਉਂਦੇ, ਕਹਿੰਦੇ ਸੋ ਤੁਸੀਂ ਵੀ ਜਿਵੇਂ ਕੰਮਕਾਰ ਕਰਦੇ ਹੋ, ਤੁਹਾਨੂੰ ਦੇਖ ਕੇ ਜੀ ਕਰਦਾ ਵੀ ਅਸੀਂ ਵੀ ਕੰਮ ਕਰੀਏ।
ਠੀਕ ਆ ਤੇ ਸਹੀ ਹੈ ਜੀ।
ਤੇ ਵੀ ਆਪਣਾ ਤਾਂ ਵੀ ਇੰਨਾ ਹੀ ਬਹੁਤ ਹੁੰਦਾ ਜੀ, ਆਦੇ ਹੁੰਦੇ ਮਾਣ ਦਾ ਤਾਂ ਘਸੁੰਨ ਬਹੁਤ ਹੁੰਦਾ।
ਸੋਨੀ ਬਥੇਰਾ ਹੁੰਦਾ ਜੀ।
ਹਾਂ, ਐਡੇ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜਿਹੜੇ ਮੇਰੀ ਭੈਣ ਨੂੰ ਤੁਸੀਂ ਮੇਰੇ ਭੈਣ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਤੇ ਵਧੀਆ ਇਹਦੀ ਪੇਮੈਂਟ ਆ ਗਈ ਤੇ ਮੈਂ ਬਹੁਤ ਖੁਸ਼ ਹਾਂ ਵੀ ਮੈਨੂੰ ਇੰਨੀ ਖੁਸ਼ੀ ਹੈ ਵੀ ਓਡਾਂ 'ਚ ਹਨਾ ਮੈਨੂੰ ਪ੍ਰਾਊਡ ਫੀਲ ਹੁੰਦਾ ਵੀ ਮੇਰੀ ਭੈਣ ਦੀ ਇਨਕਮ ਆ ਗਈ, ਅਸੀਂ ਫੋਨ ਤੇ ਵੀਡੀਓ ਬਣਾਉਂਦੇ ਸੀ।
ਤੇ ਹੂੰ ਮੇਰੇ ਨਾਲ ਮੇਰੇ ਨਾਲ ਜ਼ਿਆਦਾ ਚਾਅ ਮੇਰੀ ਭੈਣ ਨੂੰ ਹੈ ਜੀ। ਹੈ ਕੋਈ ਘਰੇ ਆ ਜਾਂਦਾ ਹੈ ਤੇ ਉਹਨੂੰ ਉਹਨੂੰ ਸਾਰਿਆਂ ਨੂੰ ਦੱਸਣ ਲੱਗ ਜਾਂਦੀ ਹੈ, ਮੇਰੀ ਭੈਣ ਦੀ ਪੇਮੈਂਟ ਆ ਗਈ ਮੇਰੀ।
ਬਹੁਤ ਜ਼ਿਆਦਾ ਮੈਂ
ਮੈਂ ਥੋੜਾ ਜਿਹਾ ਇਹ ਰਮਣੇ ਦਾ ਥੋੜਾ ਜਿਹਾ ਸੁਭਾਅ ਹੈ ਵੀ ਇਹ ਵੀ ਹਰੇਕ ਨਾਲ ਵਧੀਆ ਹੱਸ ਖੇਡ ਕੇ, ਮੈਂ ਥੋੜਾ ਜਿਹਾ ਸੰਗ ਜੀ ਮੰਨਦੀ ਆ ਵੀ ਮੈਂ ਹਰੇਕ ਨਾਲ ਖੁੱਲ ਕੇ ਜੇ ਨਹੀਂ ਬੋਲਦੀ।
ਹਾਂ, ਬਾਕੀ ਇੱਕ ਚੀਜ਼ ਆਏ ਆ ਜੀ, ਖੇਤਾਂ 'ਚ ਰਹਿੰਦੇ ਆ, ਉੱਥੇ ਕੋਈ ਆਵਾਜਾਈ ਘੱਟ ਹੁੰਦੀ ਹੈ। ਆਪਣੇ ਪਿੰਡ 'ਚ ਐ ਮੂੰਹ ਮੱਥੇ ਲੱਗਦੇ, ਜੇ ਆਪਾਂ ਬਾਹਰ ਕੋਈ ਦੁਕਾਨ ਤੇ ਜਾਂਦੇ ਆ ਤਾਂ ਮਤਲਬ ਕਿ ਜਿਹੜੇ ਆਪਣੇ ਆਂਟੀਆਂ ਦੇ ਥਾਂ ਲੱਗਦੇ, ਮੈਨੂੰ ਆਦਤ ਆ ਮੈਂ ਬੁਲਾਉਣੀ ਆ ਵੀ ਆਂਟੀ ਕਿਵੇਂ ਆ ਜਾਂ ਕਿਵੇਂ ਨਹੀਂ।
ਹਾਂ ਹਾਂ ਹਾਂ
ਤੇ ਬਾਕੀ ਗੱਗੀ ਕੋਲੇ ਵੀ ਜਿਵੇਂ ਹੁਣ ਇਹਦੇ ਕੋਈ ਯਾਰ ਦੋਸਤ ਲਿਆਜੀ ਪਿੰਡ ਦੇ ਆਉਂਦੇ ਜਾਂਦੇ ਰਹਿੰਦੇ ਸੀ, ਉਹ ਵੀ ਵਿਚਾਰੇ ਭਾਬੀ ਤੋਂ ਬਿਨਾਂ ਨਹੀਂ ਬੋਲਦੇ, ਉਹਨਾਂ ਨੂੰ ਮੈਂ ਬੁਲਾ ਲੈਣੀ ਹੈ। ਤੇ ਉਹਦੇ ਪਲੰਬਰ ਆਏ, ਉਹਨਾਂ ਨੂੰ ਰੌਲਾ ਪਾ ਕੇ ਦੱਸਿਆ, ਮੈਂ ਕਿਹਾ ਸਰ ਮੇਰੀ ਭੈਣ ਦੀ ਪੇਮੈਂਟ ਆ ਗਈ, ਤੇ ਮੈਨੂੰ ਉਹ ਕਹਿੰਦੇ ਕਮਾਲ ਹੋ ਗਈ, ਕਹਿੰਦੇ ਭਾਬੀ ਸਾਰੇ ਉਦਾਂ ਚੋਂ ਅੱਗੇ ਤਾਂ ਕਿਸੇ ਦੀ ਪੇਮੈਂਟ ਨਹੀਂ ਆਈ
ਹਾਂ ਹੂੰ
ਆ ਜੋ ਹੁਣ ਲੈ ਜਾਂਦੇ ਮੈਂ ਨਾ।
ਤੇ ਪੇਮੈਂਟ ਆ ਗਈ। ਮੈਂ ਕਿਹਾ ਸਹੁੰ ਲੱਗੇ ਪੇਮੈਂਟ ਆ ਗਈ ਵੀਰੇ ਗੱਪ, ਮੈਂ ਕਿਹਾ ਮੇਰੀ ਭੈਣ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਮੈਂ ਕਿਹਾ।
ਹੂੰ
ਤੇ
ਹਾਂ ਚਲੋ ਜੀ, ਆਪਾਂ ਚੱਲਦੇ ਹਾਂ। ਮੰਮੀ ਆਖੀ ਜਾਂਦੇ ਆ ਜਾਓ ਹੁਣ, ਦੁਪਹਿਰਾ ਹੋ ਗਿਆ। ਮੰਮੀ ਬਾਹਰ ਹੀ ਖੜ ਗਏ, ਅੰਦਰ ਵੀ ਨਹੀਂ ਆਏ। ਤੇ ਬਾਕੀ ਜੀ ਭੈਣ ਦੇ ਚੈਨਲ ਨੂੰ ਵੀ ਫੁੱਲ ਸਪੋਰਟ ਕਰਿਓ ਸਾਰੇ ਜਣੇ। ਤੇ ਬਸ ਸਾਡੀ ਦੋਨਾਂ ਭੈਣਾਂ ਦੀ ਆਉਣ ਪੇਮੈਂਟ ਆਉਣ ਲੱਗ ਜੇ ਤਾਂ ਬਸ ਜਿਹੜੇ ਸਾਡੇ ਤੋਂ ਮੱਚਦੇ ਆ ਨਾ, ਸਾੜਨਾ ਹੀ ਆ ਉਹਨਾਂ ਨੂੰ, ਫਲਾਂ ਦੀ ਖੁਸ਼ੀ ਹੋ ਜੇ। ਲਓ ਜੀ ਬੀਬੀ,
ਕੰਕਨ ਦਾਬ ਲੱਗ ਜਾਂਦਾ ਨਾ ਖੜ।
ਲਓ ਜੀ ਮੰਮੀ ਨੂੰ ਮਿਲ ਲਓ ਨੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ ਚੱਲਦੇ ਆ, ਦੁਪਹਿਰਾ ਹੋ ਗਿਆ। ਅਸੀਂ ਸੁਨੇਹਾ ਦਾ ਕੰਮ ਨਿਬੇੜਿਆ ਸੀਗਾ ਵੀ ਸੁਨੇਹਾ ਚੱਲਾਂਗੇ ਤੇ ਬਸ ਹੋ ਗਏ ਲੇਟ।
ਹੁਣ ਮੱਕੀ ਬੀਜਣ ਲੱਗ ਗਏ, ਹੋਏ ਤੇ ਰੋਟੀ ਨੀ ਖਾਧੀ, ਕੰਮ ਕਰਦਿਆਂ ਨੂੰ ਹੀ ਹੈ।
ਹੁਣ ਵੀ ਡੈਡੀ ਕਹਿੰਦੇ ਕਹਿੰਦੇ ਤੁਸੀਂ ਜਾ ਵੜੋ, ਡੈਡੀ ਨੇ ਮੋਟਰ ਛੱਡ ਰੱਖੀ, ਕਹਿੰਦਾ ਰੋਟੀ ਮੈਂ ਆਪੇ ਖਾ ਲੂੰਗਾ। ਕਿਉਂ ਆਪਾਂ ਤੇ ਚਾਹ ਪਾਣੀ ਵੀ ਆਪਾਂ ਬਣਾ ਕੇ ਆ ਸਾਰਾ ਰੈਡੀ ਕਰਕੇ ਰੱਖਿਆ ਡੈਡੀ ਵਾਸਤੇ।
ਜਿਹੜਾ ਲਾ ਕੇ ਆਉਂਦਾ।
ਬਸ ਆਪਦਾ ਡੈਡੀ ਕਹਿੰਦੇ ਕੋਈ ਨਹੀਂ ਮੈਂ ਰੋਟੀ ਖਾ ਲੂੰਗਾ। ਤੇ ਕਹਿੰਦੇ ਫਿਰ ਡੈਡੀ ਕਹਿੰਦੇ ਮੈਨੂੰ ਕਵੇਲਾ ਹੋ ਜਾਊਗਾ, ਆ ਜਾਓ ਹੁਣ ਮੰਮੀ।
ਆ ਤਾਂ ਬਈ ਗਈ ਹੁਣ ਸਾਨੂੰ
ਹੁਣ ਆਪ ਮੰਮੀ ਹਵਾ ਲੈਣ ਲੱਗ ਗਈ। ਤੇ ਚਲੋ ਜੀ ਅੰਗੂਰ, ਵਾਓ ਅੰਗੂਰ ਲੈ ਕੇ ਜਾਇਆ ਕਰਾਂਗੇ ਤੋੜ ਕੇ, ਗੁੱਛਿਆਂ ਦੇ ਗੁੱਛੇ, ਗੁੱਛਿਆਂ ਦੇ ਗੁੱਛੇ, ਵਾਓ।
ਅੰਗੂਰ ਤਾਂ ਬਹੁਤ ਅੱਗੇ ਜੱਸੂ ਵੀ
ਜੇ ਰੋਣੇ ਆਹ ਜਿਹੜੇ ਆਹ ਸੜੇ ਜੇ ਆਹ ਲਾ ਸਿੱਟੇ ਜਾਣ ਲਾ ਕੇ ਹਨਾ।
ਇਹ ਤਾਂ ਸਿੱਟੇ ਜਾਣਗੇ, ਇਹ ਤਾਂ ਡਿੱਗ ਪੈਣਗੇ ਝੜੇ ਆ ਮਤਲਬ।
ਹੂੰ ਚਲੋ ਜੀ ਚੱਲਦੇ ਆ ਫਿਰ ਆਪਾਂ। ਅੱਜ ਤਾਂ ਤੁਹਾਡੇ ਨਾਲ ਆਪਾਂ ਪੰਜ ਮਿੰਟਾਂ ਦੀ ਵੀਡੀਓ ਕਰਤੀ ਬਿਨਾਂ ਕੰਮਕਾਰ ਤੋਂ, ਗੱਲ ਗੱਲਾਂ ਬਾਤਾਂ 'ਚ ਹੀ।
ਸਹੀ ਗੱਲ।
ਤੇ ਸਬਜ਼ੀ ਵਾਲਾ ਲੈਣੀ ਆ, ਭਿੰਡੀਆਂ ਖੜੀਆਂ ਬਥੇਰੀਆਂ ਜੇ ਲਖਾ।
ਸਬਜ਼ੀ ਵਾਲਾ ਆ ਰਿਹਾ ਨਾ, ਕੱਲ ਲੈ ਜੀ। ਹਾਂ, ਇਹ ਤਾਂ ਕੱਲ ਵਾਲੀ ਪੰਗਾ ਸਾਡੇ ਕੋਲੇ, ਉਹ ਚ ਅਸੀਂ ਤੀਜੇ ਹਿੱਸੇ ਦੀ ਬਣਾਈ ਹੈ।
ਹੂੰ
ਮੈਂ ਖਾ ਉਹਨੂੰ ਦੇ ਆਉਂਗਾ ਮੈਂ ਦੀ ਹੋਰ ਸਬਜ਼ੀ ਬਦਲ ਕੇ ਲਿਆ।
ਹੋਰ ਅੱਜ ਦੇ ਆਵਾਂਗੇ ਤਾਂ ਉੱਥੇ ਹੋਰ ਬਾਹਲੀਆਂ ਖੜੀਆਂ ਨੇ, ਪੱਕ ਹੀ ਜਾਣ, ਹੋਰ ਸਬਜ਼ੀ ਲੈ ਆਵਾਂਗੇ ਵੱਟੇ ਦੀ ਵੱਟੇ।
ਕੁਛ ਵੇਚ ਦਿਓ ਨਾ ਫਿਰ, ਖਰਾਬ ਕਾਹਨੂੰ ਕਰਨਾ, ਬਦਲ ਕੇ ਸਬਜ਼ੀ ਲੈਣੇ ਕੋਈ।
ਚਲੋ ਜੀ ਆਪਾਂ ਬਾਹਰ ਆ ਗਏ, ਚਲੋ ਚੱਲਦੇ ਆ ਫਿਰ।
ਅੱਜ ਕਿਹੜਾ ਬੈੱਡ ਪਸੰਦ ਹੈ?
ਲਓ ਜੀ ਆਪਾਂ ਉਧਰੋਂ ਆ ਗਏ ਸੀਗੇ ਤੇ ਆਪਾਂ ਆ ਗਏ ਫਰਨੀਚਰ ਵਾਲੀ ਦੁਕਾਨ ਤੇ। ਤੇ ਜਿਹੜੇ ਜਿਹੜੇ ਆਪਣੇ ਨਾਲ ਪਹਿਲਾਂ ਤੋਂ ਜੁੜੇ
ਓ ਮਾਈ ਗੋਡ, ਬੈੱਡ ਕਿੱਡਾ ਘੈਂਟ ਹੈ
ਆ ਜਮਾ ਛੋਟੇ ਆ ਗਏ ਹਨਾ।
ਜੁੜੇ ਆ, ਇਹ ਤਾਂ ਡਰੈਸਿੰਗ ਟੇਬਲ ਹੈ ਤਾਂ
ਇਹ ਤਾਂ ਵੈਸੇ ਹੈ।
ਉਹ ਹੈ ਤਾਂ ਉਹ ਸੋਫਾ ਸੂਫਾ ਤੇ ਰੱਖਣ ਵਾਸਤੇ। ਤੇ ਜਿਹੜੇ ਆਪਣੇ ਨਾਲ ਪਹਿਲਾਂ ਤੋਂ ਜੁੜੇ ਜੀ, ਉਹਨਾਂ ਨੂੰ ਤਾਂ ਪਤਾ ਵੀ ਆਪਾਂ ਕੀ ਆਖਿਆ ਸੀਗਾ ਵੀ ਜਦੋਂ ਕੋਈ ਆਪਣੀ ਪੇਮੈਂਟ ਆਈ ਆਪਾਂ ਕੀ ਲਵਾਂਗੇ। ਤੇ ਬਾਕੀ ਆਪਾਂ ਦੇਖ ਰਹੇ ਹਾਂ,
ਪੱਖਾ ਹੀ ਛੱਡ ਦੇ।
ਕਿਹੜਾ ਟਰਾਈ ਕਰ ਰਹੇ ਹਾਂ, ਤੇ ਫਿਰ ਆਪਾਂ ਤੁਹਾਨੂੰ ਘਰੇ ਜਾ ਕੇ ਦੱਸਾਂਗੇ ਵੀ ਆਪਾਂ ਕੀ ਚੀਜ਼ ਲੈਣ ਆਏ ਆ ਇੱਥੋਂ।
ਕਿਹਨਾਂ ਦਾ ਪਸੰਦ ਕਰਦੇ
ਕੇਰਾ ਪਸੰਦ ਕਰ ਰਹੇ ਹਾਂ ਆਪਾਂ। ਤੁਸੀਂ ਸਾਰੇ ਜਣੇ ਉਹਨੇ ਗੈਸ ਕਰ ਲਓ ਕਿ ਕੀ ਹੋ ਸਕਦਾ, ਕੀ ਹੋ ਸਕਦਾ। ਬੈੱਡ ਦੇਖੋ, ਅਲਮਾਰੀਆਂ। ਲਓ ਜੀ, ਲਓ ਜੀ, ਅਸੀਂ ਹੁਣ ਚਾਹ ਉਡੀਕ ਰਹੇ ਹਾਂ। ਕਹਿੰਦੇ ਚਾਹ, ਕਹਿੰਦੇ ਚਾਹ ਵੀ ਕੇ, ਕਹਿੰਦੇ
ਪਾਣੀ ਪੀਂਦੇ ਜੀ ਪਹਿਲਾਂ, ਫੇਰ ਪੀਂਦੇ ਚਾਹ ਆਪਾਂ। ਅਸੀਂ ਆਖਿਆ ਵੀਰ ਬਣ ਕੇ ਠੰਡਾ ਠੰਡਾ ਪਾਣੀ ਪਿਆ ਤੇ ਗਰਮੀ ਬਹੁਤ ਆਈ ਜਮਾ, ਦੁਪਹਿਰਾ ਦੋ ਵੱਜ ਗਏ ਟਾਈਮ ਦੋ।
ਉਹਨੇ ਇੱਥੋਂ ਦੇਖ ਕੇ ਇੱਥੇ ਤਾਂ ਐਂ ਲੱਗਦਾ ਹਨਾ ਆ ਵੀ ਲੈ ਲਈਏ, ਆ ਵੀ ਲੈ ਲਈਏ। ਦੇਖੀ
ਹੂੰ ਐ ਲੱਗਦਾ ਲੱਖ ਰੁਪਏ ਦਾ ਸਮਾਨ ਸਾਰਾ ਧਰਾ ਲੱਗੇ ਨਾ।
ਸਹੀ ਹੈ, ਨਵਾਂ ਨਵਾਂ ਸਮਾਨ। ਫਿਰ ਆਇਆ ਕਮਰੇ ਕੁਮਰੇ ਵੀ ਵਧੀਆ ਹੋਣ ਨਾ, ਫਿਰ ਫੇਰ ਹੀ ਸੋਹਣਾ ਲੱਗਦਾ ਵਾ।
ਵਧੀਆ ਹੁਣ ਘਰ ਵਧੀਆ ਹੋਵੇ, ਕੋਠੀ ਹੋਵੇ ਨਾ ਫੇਰ ਸੋਹਣਾ ਲੱਗਦਾ ਸਮਾਨ।
ਉਹ ਚੱਲ ਸੋ ਕੋਠੀ ਨਹੀਂ ਵੀ ਵਧੀਆ ਕਮਰਾ ਹੋਵੇ, ਸਾਡੇ ਤਾਂ ਹੁਣ ਤੇੜਾ ਹੀ ਤੇੜਾ ਚੱਲੀਆਂ ਪਈਆਂ ਕਮਰੇ।
ਹੂੰ ਕੁਛ ਨਹੀਂ ਹੁੰਦਾ, ਸਭ ਕੁਛ ਹੋ ਜੂ।
ਚਲੋ ਤੇ ਬਾਕੀ ਜੇ ਆਪਾਂ ਲੈਣਾ ਸੀਗਾ ਮੇਜ਼, ਆਪਾਂ ਲੈ ਲਿਆ।
ਤੇ
ਤੇ ਬਾਕੀ ਆਪਾਂ ਕਿਹੜਾ ਲਿਆ ਉਹ ਤੁਹਾਨੂੰ ਤੁਹਾਨੂੰ ਜਦੋਂ ਜਦੋਂ ਘਰੇ ਆ
ਸਹੀ ਹੈ। ਮੈਂ ਤਾਂ ਮੂੰਹ ਲਾਉਂਗੀ ਭਰਾਵਾ, ਲਾ ਲਾ।
ਲਾਲ ਆ ਜਾ, ਜਦੋਂ ਘਰੇ ਗਏ ਨਾ ਉਦੋਂ ਤੁਹਾਨੂੰ ਦਿਖਾਵਾਂਗੇ ਆਪਾਂ ਵੀ ਕਿਹੜਾ ਲਿਆ ਪ੍ਰੈਸ ਟੇਬਲ। ਤੇ ਕਿਹੜਾ ਆਪਾਂ ਫਾਈਨਲ ਕਰਕੇ ਰੱਖਤਾ। ਜਸ਼ਨ ਦੇ ਡੈਡੀ ਫਿਰ ਕਹਿੰਦੇ ਸੀ ਮੈਂ ਲੈ ਜਾਊਂਗਾ ਆ ਕੇ। ਤੇ ਬਾਕੀ ਤੁਹਾਨੂੰ ਆਪਾਂ ਜੇ ਘਰੇ ਜਾ ਕੇ ਮਿਲਦੇ ਆ ਫਿਰ ਦਿਖਾਉਣੇ ਆ ਵੀ ਆਪਾਂ ਕਿਹੜਾ ਲਿਆ। ਤੇ ਬਾਕੀ ਸਾਰੇ ਜਣੇ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਜਿਹੜੇ ਰੇਟ 'ਚ ਆਪਾਂ ਲੈ ਕੇ ਆਏ ਆ ਵੀ ਸਹੀ ਆ ਰੇਟ ਜਾਂ ਕਿਵੇਂ।
ਮੈਂ ਤਾਂ ਉਹਦੇ ਵੇਲੇ ਗਲਾਸ ਮੈਂ ਤਾਂ ਮੈਂ ਤਾਂ ਮੂੰਹ ਹੀ ਲਾ ਲਿਆ।
ਲਓ ਜੀ, ਆ ਗਏ ਜਸ਼ਨ ਹੋਰੀ ਮੇਜ਼ ਲੈ ਕੇ। ਤਾਂ ਮੈਂ ਮੈਂ ਤਾਂ ਪਹਿਲਾਂ ਆ ਗਈ ਸੀ, ਮੈਂ ਤਾਂ ਸੌਂ ਵੀ ਗਈ ਅੱਧਾ ਘੰਟਾ। ਮੰਮੀ ਅਜੇ ਭੈਣ ਕੇ ਘਰੀ ਨੇ ਤੇ ਮੈਂ ਜਸ਼ਨ ਦੇ ਡੈਡੀ ਨੂੰ ਭੇਜਤਾ ਸੀ, ਮੈਂ ਕਿਹਾ ਤੁਸੀਂ ਮੇਜ਼ ਲੈ ਆਓ, ਤੇ ਲੈ ਆਏ ਮੇਜ਼। ਆਪਦੀ ਹਨਾ ਕਿੰਨਾ ਚਾਅ ਚੜ੍ਹਦਾ ਹੈ ਜਦੋਂ ਆਪਦੀ ਮਿਹਨਤ ਨਾਲ ਆਪਾਂ ਕੋਈ ਚੀਜ਼ ਲੈ ਕੇ ਆਉਣੇ ਹੁੰਦੇ ਆ, ਬਹੁਤ ਜ਼ਿਆਦਾ ਚਾਅ ਚੜ੍ਹਦਾ। ਤੇ ਜਸ਼ਨਾ ਫੜੀ ਆਉਂਦਾ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਆਪਾਂ ਕਿਹੋ ਜਿਹਾ ਲੈ ਕੇ ਆਏ ਆ। ਲਓ ਜੀ, ਆ ਗਿਆ ਆਪਣਾ ਮੇਜ਼। ਮੈਨੂੰ ਨਾ ਸਾਲ ਹੋ ਗਿਆ ਕਰੀ ਜਾਂਦੇ ਨੂੰ, ਮੇਜ਼ ਲੈ ਕੇ ਆਉਣਾ, ਮੇਜ਼ ਲੈ ਕੇ ਆਉਣਾ। ਤੇ ਮੰਮੀ ਆ ਹੀ ਗਏ, ਨਾਲ ਹੀ ਆ ਗਏ ਮੰਮੀ। ਮੈਂ ਤਾਂ ਸੌਂ ਗਈ ਸੀ ਅੱਧਾ ਕੁ ਘੰਟਾ। ਓਏ ਲਓ ਜੀ, ਆ ਗਿਆ ਮੇਜ਼। ਕਿਵੇਂ ਆ, ਸੋਹਣਾ? ਲਓ ਜੀ, ਲਿਆਂਦਾ ਆਪਾਂ ਮੇਜ਼। ਉਹਦੀ ਫਰਿੱਜ ਦੀ ਪੀੜੀ ਕੇ ਵਿੱਚ ਹੈ।
ਇੱਕ ਆਪਣੇ ਫਰਿੱਜ ਦੇ ਪੀੜ੍ਹੀ ਹੈ ਨਹੀਂ ਸੀਗੀ ਜੀ, ਤੇ ਪੀੜ੍ਹੀ ਐ ਲਿਆਂਦੀ। ਤੇ ਫਰਿੱਜ ਨਾ ਥੱਲੋਂ ਮਤਲਬ ਵੀ ਵੀ ਰੰਗ ਜਿਹਾ ਲੈਣ ਲੱਗ ਗਿਆ ਸੀ ਫਰਿੱਜ ਦਾ। ਜਦੋਂ ਤੁਹਾਨੂੰ ਪਤਾ ਹੀ ਹੈ ਧੋਣੇ ਧੂਣੇ ਕਮਰੇ ਕੁਮਰੇ ਜਾਂ ਆਪਾਂ ਪੋਚਾ ਵਗੈਰਾ ਲਾਉਣੇ ਆ, ਮਾੜੇ ਨਾਲ ਗਿੱਲਾ ਹੋ ਜਾਂਦਾ। ਤੇ ਉਹ ਉੱਥੇ ਹੂੰ ਰਸਗੁੱਲੇ ਲਿਆ ਲਿਆਈ ਜਾਂਦਾ, ਇਹ ਰਸਗੁੱਲੇ ਮੰਗੀ ਜਾਂਦਾ ਸਾਰਾ ਦਿਨ। ਲਓ ਜੀ ਮੰਮੀ ਨੂੰ ਮਿਲੋ। ਮੰਮੀ ਵਧੀਆ ਹੋ ਗਿਆ, ਚੀਜ਼ ਬਣ ਗਈ ਹੈ ਨਾ।
ਵਧੀਆ ਹੋ ਗਿਆ, ਉਹਦੀ ਕੀ ਇੱਕ ਇੱਕ ਕਰਕੇ ਬਣ ਜੂਗੀ।
ਹੋਰ ਆਈਂ ਬਣਾ ਲਾਂਗੇ ਹੌਲੀ ਹੌਲੀ।
ਲੀੜੇ ਸਮਝਿਆ ਕਰਨਗੇ, ਨਾਲ ਪ੍ਰੈਸ ਕਰਨੇ ਸੌਖੇ ਆ।
ਹੋਰ ਪ੍ਰੈਸ ਕਰਨੇ ਸੌਖੇ, ਨਾਲੇ ਕੱਪੜੇ ਸਮਝਿਆ ਕਰਨਗੇ, ਪੇਟੀਆਂ ਤੇ ਪਏ ਰਹਿੰਦੇ ਆ।
ਕਿੱਥੇ ਰਸਗੁੱਲੇ ਦਾ ਡੱਬਾ?
ਹੋਰ ਰਸਗੁੱਲੇ ਲਿਆਈ ਜਾਵਾਂਗੇ ਆਪਾਂ, ਐਂ ਤਾਂ ਨੀ ਲੋਕ ਖਰਾਬ ਕਰਨੇ ਪੁੱਤ ਪੈਸੇ। ਬਹੁਤ ਹੁਣ ਖਾ ਲਏ ਆਪਾਂ ਬਹੁਤ। ਲਓ ਜੀ,
ਮੇਰੀ ਵੀ ਮਤੀ ਸੀ, ਮੈਂ ਹੁਣ ਮੈਂ ਨਵੇਂ ਲੀੜੇ ਮੈਂ ਪ੍ਰੈਸ ਵਾਲੀ ਮੇਜ਼ ਤੇ ਕਰਕੇ ਪ੍ਰੈਸ।
ਉਹ ਮੂੰਹ ਲਾਊਗਾ ਸ਼ੇਰੂ ਫਿਰ। ਹੋਰ ਜੀ, ਮੈਂ ਨਾ ਸਾਲ ਹੋ ਗਿਆ ਕਰੀ ਜਾਂਦੇ, ਮੈਂ ਕਿਹਾ ਮੇਜ਼ ਲਿਆਉਣਾ, ਮੇਜ਼ ਲਿਆਉਣਾ। ਪਹਿਲਾਂ ਐ ਹੋ ਜਾਂਦਾ ਵੀ ਚਲੋ ਦੁੱਧ ਬਾਅਦ ਉਹ ਕਰਦੇ ਆ ਪਾਉਣੇ ਆ, ਵੀ ਚਲੋ ਬਚ ਜਾਣਗੇ ਪੈਸੇ। ਫਿਰ ਤੁਹਾਨੂੰ ਪਤਾ ਪਸ਼ੂਆਂ ਦਾ ਤਾਂ ਖਲਦਾ ਨਹੀਂ ਲੋਟ ਆਉਂਦਾ। ਤੇ ਫਿਰ ਮੈਂ ਕਿਹਾ ਐਤਕੀ ਮੈਂ ਕਿਹਾ ਮੇਰੀ ਮਤੀ ਸੀ, ਮੈਂ ਕਿਹਾ ਮੈਂ ਲੈ ਜਦੋਂ ਮੈਂ ਕਿਹਾ ਮੇਰੀ ਪੇਮੈਂਟ ਆ ਗਈ ਨਾ ਸਾਡੀ, ਤੇ ਮੈਂ ਕਿਹਾ ਉਦੋਂ ਲੈ ਕੇ ਆਵਾਂਗੇ। ਤੇ ਚਲੋ ਜੀ ਵਧੀਆ, ਚੱਕ ਦੇ ਤਾਰ ਬਸ। ਲਓ ਜੀ ਹੁਣ ਲਾਉਣਗੇ, ਤੁਸੀਂ ਲਾ ਲਓਗੇ ਕਿ ਮੈਂ ਆਵਾਂ?
ਕਿੱਥੇ ਤੇ ਕਿਹੜੇ ਪਾਸੇ ਧਰੋਂਗੇ?
ਕੇਰਾਂ ਤਾਂ ਗੈਲਰੀ 'ਚ ਇੱਥੇ ਲਾ ਦੋ, ਫਿਰ ਦੇਖਦੇ ਫਿਰ ਬਾਹਰ ਪਛਾਣ ਤਾਂ ਕਰੋ। ਬਸ ਚਲੋ ਜੀ, ਫਾਈਨਲੀ ਆਪਣਾ ਮੇਜ਼ ਆ ਗਿਆ।
ਇਹ ਨਹੀਂ ਮੈਂ ਸਾਰੇ ਦਰਿਆ ਖੋਲ ਕੇ ਦੇਖਣਾ ਮੈਂ।
ਦੇਖੋ ਲੈ ਪੀੜੀ ਵੀ ਕੱਢ ਲਓ ਬਾਹਰ। ਲਓ
ਆ ਆ ਤਾਂ ਮੁੱਕ ਗਿਆ।
ਇਹ ਥੱਲੇ ਵੀ। ਲਓ ਜੀ ਪੀੜੀ ਆਪਾਂ ਨੂੰ ਲਾਈ ਆ ਉਹਨੇ ਦੋ ਸੌ ਦੀ।
ਇਹਨੂੰ ਨਹੀਂ ਲੱਗਦੀ ਇਹ।
ਚਾਬੀਆਂ ਮਿਕਸ ਨਾ ਕਰਦੀ ਹਨਾ। ਚਾਬੀਆਂ ਨੂੰ ਲਾਉਣ ਨੂੰ ਤਾਂ ਆਪਾਂ ਕੀ ਇਹ ਚ ਖਜ਼ਾਨਾ ਧਰਨਾ, ਕੱਪੜੇ ਧਰਨੇ ਆ ਕਿ।
ਇਹ ਵੀ ਨਹੀਂ ਲੱਗਦੀ, ਜਿਹੜੀ ਪਹਿਲਾਂ ਲਾਈ ਉਹ ਵੀ ਅੱਡ ਰੱਖ ਤੇ ਇੱਧਰਲੇ ਦੀ ਹੋਊਗੀ। ਨਹੀਂ ਲੱਗਦੀ।
ਲਓ ਜੀ ਸਾਰੇ ਕੁ ਜਾਣੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੇ ਸਾਨੂੰ। ਵੀ ਮੈਨੂੰ ਤਾਂ ਐਂ ਸੀਗਾ ਵੀ ਚਾਰ ਹਜ਼ਾਰ ਦਾ ਬਣੇ, ਉਹ ਕਹਿੰਦੇ ਵੀ ਇਹ ਵੱਡਾ ਹੈਗਾ ਥੋੜ੍ਹਾ ਜਿਹਾ, ਤਾਂ ਕਰਕੇ ਪੰਤਾਲੀ ਸੌ ਦਾ ਲਾਇਆ।
ਵਧੀਆ।
ਤੁਸੀਂ ਆਪ ਸ਼ਾਇਦ ਦੇਖ ਲਓ ਕਿੱਡਾ ਕਿੱਡੀ ਜ਼ਿਆਦਾ ਲੰਬਾਈ ਕਿੰਨੀ ਹੈ।
ਹਾਂ ਹਾਂ।
ਅਤੇ ਊਂ ਵੀ ਸਾਰੇ ਰੱਖਣੇ ਰੁਖਣੇ ਬਹੁਤ ਜ਼ਿਆਦਾ ਡਬਲ ਹੈ। ਅਤੇ ਸਾਥੋਂ ਉਹਨੇ ਪੰ ਉਹਨਾਂ ਨੇ ਪੰਤਾਲੀ ਸੌ ਰੁਪਈਆ ਲੈ ਲਿਆ ਇਹਦਾ। ਅਤੇ ਚਲੋ ਜੀ ਮੇਰੀ ਬਹੁਤ ਜ਼ਿਆਦਾ ਰੀਝ ਸੀਗੀ ਤੇ ਵਾਹਿਗੁਰੂ ਨੇ ਮਿਹਰ ਕਰੀ ਜੀ, ਹੌਲੀ ਹੌਲੀ ਕਰਕੇ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਬਣਾ ਲਾਂਗੇ, ਜਿਹੜੀਆਂ ਚੀਜ਼ਾਂ ਆਪਣੇ ਚੀਜ਼ਾਂ ਹੈ ਨਹੀਂ ਘਰੇ।
ਹਾਂ, ਇਹ ਉਹ ਜਿਹੜੇ ਥੱਲੇ ਪਈ ਉਹ ਇਹਦੀ ਆ ਦੇਖੋ, ਉਹ ਹਿਸਾਬ ਹੈ।
ਆਹ ਉਰਲਾ ਇੱਕ ਜਮਾ ਖੁੱਲਦਾ, ਇਹ ਜਮਾ ਸਾਫ਼ ਹੋਇਆ, ਇਹ 'ਚ ਤਾਂ ਕੋਈ ਵੀ ਦਰਾ ਹੈ ਨਹੀਂ ਹੈ, ਤਾਂ ਜਿਵੇਂ ਇੱਕ ਹੈਗੀ ਆ ਫੱਟੀ ਜੀ ਪਾਈ ਵਿੱਚ।
ਇਹਨੂੰ ਖੋਲ। ਬਸ ਵਿੱਚ ਹੀ ਰੱਖ ਦੇ ਚਾਬੀ ਇਹਦੀ।
ਲਓ ਜੀ
ਹਾਂ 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 ਹਾਂ।
ਜੱਸੇ, ਕਿੰਨਾ ਕੁ ਚਾਅ ਓਏ,
ਆ ਕੀ ਹੈ?
ਕਿੰਨਾ ਕਿੰਨਾ ਕੁ ਚਾਅ ਪੁੱਤ?
ਕੱਲਾ ਬਾਹਰ ਨਾ ਕੱਢੀ। ਵਾਧੂ ਆਈ ਨਿਕਲੇ ਆਏ ਬਸ ਅੰਦਰ ਹੀ ਹੋਊਗਾ।
ਵਾਧੂ। ਠੀਕ ਹੈ, ਗਰਮੀ ਵਾਲੀ ਆ ਨਾ। ਲਓ ਜੀ, ਆਪਾਂ ਨੀਰਾ ਪਾਉਣ ਲੱਗ ਗਏ, ਟਾਈਮ ਸਹੀ ਪੰਜ ਦਾ ਹੋ ਗਿਆ ਤੇ ਹੁਣ ਜਾ ਕੇ ਛਾਂ ਆਈ ਆ। ਤੇ ਉਹ ਆਇਆ ਵੀ ਅੱਜ ਥੋੜੀ ਧੁੱਪ ਮਾਰਦਾ। ਇੱਕ ਪਰਮਿੰਦਰ ਨਾਂ ਤੇ ਆਪਦੀ ਭੈਣ ਆ, ਉਹ ਕਹਿੰਦੀ ਸੀਗੀ, ਕਹਿੰਦੀ ਤੂੜੀ ਨਾ ਵੀ ਸਵੇਰੇ ਪਾ ਕੇ ਵੀ ਤੇ ਵੀ ਤੜਕੇ ਤੇ ਭਿਉਂ ਕੇ ਰੱਖ ਦਿਆ ਕਰੋ ਤੇ ਪਸ਼ੂਆਂ ਨੂੰ ਵੀ ਬੰਨ ਬੁੰਨ ਨਹੀਂ ਪੈਂਦਾ। ਤੇ ਅੱਜ ਤਾਂ ਜੀ ਅਸੀਂ ਉੱਧਰ ਜਾਣਾ ਸੀ, ਬਸ ਮੈਂ ਕੱਲ ਤੋਂ ਨਾ ਹੀ ਕਰਿਆ ਕਰੂੰਗੀ, ਸਾਰਾ ਸਾਰਾ ਕੰਮ ਧੰਦਾ ਕਰਕੇ ਦਿਨੇ ਪਾ ਕੇ ਰੱਖ ਦਿਆ ਕਰੂੰਗੀ ਤੇ ਚੰਗੀ ਤਰ੍ਹਾਂ ਗਿੱਲੀ ਕਰਕੇ ਰੱਖ ਦਿਆ ਕਰੂੰਗੀ। ਵਧੀਆ, ਨਾਲੇ ਤਾਂ ਸੰਨੀ ਰਲਾਉਣੀ ਸੌਖੀ ਤੇ ਨਾਲੇ ਵੀ ਪਸ਼ੂਆਂ ਦੇ ਖਾਣ ਯੋਗ ਬਣ ਜਾ ਕਰੂਗੀ ਤੂੜੀ। ਤੇ ਜਸ਼ਨ ਦੇ ਡੈਡੀ ਸੰਨੀ ਰਲਾ ਰਹੇ ਆ ਕਿਉਂਕਿ ਅੱਜ ਕੋਈ ਖੇਤ ਦਾ ਇਹਨਾਂ ਨੂੰ ਕੰਮ ਹੈ ਨਹੀਂ ਸੀਗਾ।
ਪਾਣੀ ਲਾਈ ਜਾਂਦੇ।
ਹੈ ਠੀਕ ਆ, ਪਾਪਾ ਲਾਈ ਜਾਂਦਾ ਪਾਣੀ, ਫਿਰ ਡੈਡੀ ਤਾਂ ਤੇਰਾ ਘਰੇ ਹੀ ਆ।
ਪਾਣੀ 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 ਲਾਈ ਜਾਂਦੇ।
ਤੇ ਚਲੋ ਜੀ, ਤੂੜੀ ਪਾ ਲਾ ਮੈਂ, ਇੱਕ ਰਹਿ ਗਈ ਤੇ ਆਪਣੀ ਲਾਡੋ ਨੂੰ ਨਮਾਤਾ। ਦੇਖੋ ਲਾਡੋ, ਨੀ ਲਾਡੀ, ਨੀ ਲਾਡੀ, ਅੱਜ ਆਪਾਂ ਮੇਜ਼ ਲਿਆਂਦਾ, ਅੱਜ ਮੇਜ਼ ਲਿਆਂਦਾ ਆਪਾਂ, ਮੇਜ਼ ਲਿਆਂਦਾ। ਮੈਨੂੰ ਬਾਹਲਾ ਚਾਅ ਜੀ ਮੇਜ਼ ਦਾ। ਤੇ ਐ ਵਧੀਆ ਹੁੰਦਾ ਲੱਗਦਾ ਨਾ ਜਦੋਂ ਕੋਈ ਆਪਾਂ ਆਪਦਾ ਮਿਹਨਤ ਕਰਦੇ ਹਾਂ ਤੇ ਆਪਾਂ ਉਹ ਮਿਹਨਤ ਤੋਂ ਕਮਾਈ ਹੁੰਦੀ ਆ ਆਪਾਂ ਨੂੰ, ਆਪਾਂ ਕੁਛ ਲਿਆਉਣੇ ਆ ਤਾਂ ਚਾਅ ਚੜਦਾ ਹੀ ਆ ਹਨਾ। ਤੇ ਖੁਰਕ ਕਰਾਂ ਮੈਂ, ਕੰਮ ਨਹੀਂ ਕਰਨਾ, ਮੈਂ ਤੇਰੇ ਖੁਰਕ ਕਰੀ ਜਾਵਾਂ, ਮੈਂ ਕੰਮ ਨਹੀਂ ਕਰਨਾ। ਮੈਂ ਤੂੜੀ ਪਾਉਣੀ ਆ, ਇੱਕ ਟੋਕਰਾ ਰਹਿ ਗਿਆ। ਫੇਰ ਉਹ ਦੇਖ ਠੰਡੇ ਥਾਂ 'ਤੇ ਬੈਠਾ ਜਿੱਥੇ।
ਹੂੰ।
ਹਜੇ ਜੀ ਆਹ ਕਣਕ ਪਈ ਆ, ਪਾਣੀ ਬਿਨਾਂ ਬਹੁਤ ਤੰਗ ਹੋਵੇ ਪਿਆ। ਕਰ ਆਏ ਆ ਵੀ ਹਵਾ ਹੁਵਾ ਆਵੇ ਕਿਹੜਾ ਡਾਹ ਤਾਂ ਦੇਵਾਂਗੇ ਇਹਨੂੰ ਅਸੀਂ, ਫਿਰ ਧੋਣ ਧੋਣ ਦਾ ਰਹਿ ਜੂਗਾ, ਵੀ ਧੋਣ ਵਾਲਾ ਕੰਮ ਰਹਿ ਜੂਗਾ ਫਿਰ ਇਹਨੂੰ ਪਾਣੀ ਤੋਂ ਬਿਨਾਂ। ਤੁਹਾਨੂੰ ਪਤਾ ਹੀ ਹੈ ਵੀ ਸਾਡੇ ਐਤਕੀ ਤਾਂ ਪਾਣੀ ਨੇ ਬੁਰਾ ਹਾਲ ਹੀ ਕਰ ਰੱਖਿਆ। ਕਰ ਨਹੀਂ ਲਿਆ ਤੇ ਉਹਦੇ ਨਾਲ ਤੋੜ ਲਾ, ਇਹਦੇ ਨਾਲ ਬੂਝਿਆਂ ਦੇ ਟੂਸੇ ਨਾ ਟੁੱਟ ਜਾਣ। ਲਓ ਜੀ, ਅੱਜ ਆਪਾਂ ਭਿੰਡੀਆਂ ਬਣਾਵਾਂਗੇ। ਭਿੰਡੀ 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 ਬਾਹਲੀਆਂ ਵੱਡੀਆਂ ਨਾ ਤੋੜਨੀਆਂ, ਪਰ ਪੱਕੀਆਂ ਹੀ ਤੋੜਨੀਆਂ ਸੀਗੀਆਂ, ਆਪਾਂ ਦੇ ਆਉਂਦੇ ਦੁਕਾਨ ਵਾਲੇ ਹੂੰ ਸਬਜ਼ੀ ਵਾਲੇ ਭਾਈ ਨੂੰ।
ਜ਼ਿਆਦਾ ਤੜਕੇ ਤੋੜੇ ਸੁਨੇ ਆ ਠੰਡੇ ਠੰਡੇ ਹਨਾ। ਲਓ ਜੀ ਭਿੰਡੀਆਂ ਖਾ ਲਓ, ਮੇਰੀ ਤਾਂ ਬਹੁਤ ਫੇਵਰਟ ਸਬਜ਼ੀ ਹੈ ਭਿੰਡੀ ਦੀ, ਭਿੰਡੀ, ਟਿੰਡੀ, ਫਲੀਆਂ।
ਆਪਾਂ ਭਿੰਡੀਆਂ ਭਿੰਡੀਆਂ ਵਰਗੇ ਕਰਦੇ।
ਭਿੰਡੀਆਂ ਤੇ ਹੋਰ ਫਿਰ ਕਾਹਦੀ ਹੈ ਮੁੱਲ ਦੀ ਸਬਜ਼ੀ ਚ?
ਉਹ
ਤੈਨੂੰ ਆਖਿਆ ਸੀਗਾ ਵੀ ਇਹਨੂੰ ਤੋੜ ਲਓ, ਤੋੜ ਕੇ ਬੱਟੇ ਦੀ ਬੱਟੇ ਕੋਈ ਹੋਰ ਸਬਜ਼ੀ ਲਿਆਓ। ਹੂੰ
ਪੱਕੀਆਂ ਤਾਂ
ਕੋਈ ਨਹੀਂ, ਆਏ ਤਾਂ ਪੱਕੀ ਹੋਈ ਕੱਢ ਦਾਂਗੇ। ਨਹੀਂ ਇੱਕ ਨਾ ਉਹ ਸਾ ਸਬਜ਼ੀ ਤੋੜਨ ਵਾਲਾ ਪਲਾਸ ਜਿਹਾ ਆਉਂਦਾ, ਉਹ ਕੈਂਚੀ ਵਰਗਾ ਹੁੰਦਾ ਉਹ। ਮੈਂ ਕਈ ਵੀਡੀਓ 'ਚ ਦੇਖਿਆ ਜਿਹੜੇ ਘਰੇ ਜਿਵੇਂ ਜਿਨ੍ਹਾਂ ਨੇ ਆਹ ਲਾ ਰੱਖੀ ਸਬਜ਼ੀ ਤੇ ਉਹ ਸ਼ਹਿਰਾਂ ਵਾਲੇ ਉਹਦੇ ਨਾਲ ਤੋੜਦੇ ਆ। ਉਹ ਤਾਂ
ਕਿੰਨੇ ਦਾ ਆਉਂਦਾ?
ਪਤਾ ਨਹੀਂ ਭਾਈ, ਆਏ ਉਹ ਮੈਂ ਆਦੀ ਆ, ਮੈਂ ਕਿਹਾ ਉਹ ਵਧੀਆ ਹੁੰਦਾ ਸਬਜ਼ੀ ਨੂੰ। ਲਓ ਜੀ ਮੰਮੀ ਚੀਰੀ ਜਾਂਦੇ ਭਿੰਡੀਆਂ, ਮੈਂ ਚਰਾਉਣੀ ਆ ਨਾਲ। ਤੇ ਉਧਰ ਆਪਾਂ ਪਸ਼ੂਆਂ ਨੂੰ ਪਾਣੀ ਧਾਣੀ ਪਿਆਇਆ ਏ। ਇੱਕ ਇੱਕ ਬਾਲਟੀ ਪੀ ਲਈ ਸਾਰੀਆਂ ਨੇ, ਕੇਰਾਂ ਤਾਂ ਹੀ ਨੀਰਾ ਖਾਣ ਲੱਗ ਗਈਆਂ। ਪਹਿਲਾਂ ਤਾਂ ਝਾਕੀ ਜੇ ਜਾਂਦੀਆਂ ਸੀਗੀਆਂ। ਬਸ ਸਬਜ਼ੀ ਚੀਰ ਕੇ ਫਿਰ ਕੱਢਦੇ ਆਂ ਧਾਰਾਂ, ਤੇ ਫਿਰ ਧਾਰਾਂ ਧੂਰਾਂ ਕੱਢ ਕੇ ਤੇ ਫਿਰ ਆਪਾਂ ਸਬਜ਼ੀ ਕੰਨੀ ਹੋਵਾਂਗੇ। ਚਲੋ ਜੀ ਚੀਰ ਲਈਏ ਸਬਜ਼ੀ। ਲਓ ਜੀ ਆਪਾਂ ਲੱਗ ਗਏ ਧਾਰਾਂ ਕੱਢਣ ਤੇ ਟਾਈਮ ਤਾਂ ਖੈਰ ਕਾਫੀ ਹੋ ਗਿਆ। ਥੋੜਾ ਜਿਹਾ ਜਦੋਂ ਗਰਮੀ ਸੀ ਨਾ, ਤੋਰਾ ਫੇਰਾ ਜਿਹਾ ਹੋ ਜਾਂਦਾ ਜਦੋਂ ਥੱਕ ਜਾਂਦੇ ਆ, ਤੇ ਬਸ ਆ ਕੇ ਤਾਂ ਮਰੇ ਕੁੱਤੇ ਵਾਂਗੂ ਡਿੱਗ ਪਏ, ਮਾੜੇ ਮਾੜੇ ਨਾਲ ਲੇਟ ਹੋ ਗਏ ਕੰਮ ਨੂੰ ਹੁਣ। ਬਸ ਜੀ ਚਲੋ ਹੋ ਤਾਂ ਉਸੇ ਟਾਈਮ ਹੀ ਜਾਊਗਾ, ਪਰ ਆਏਂ ਆ ਵੀ ਅੱਗੇ ਧਾਰਾਂ ਧੂਰਾਂ ਤੋਂ ਪਹਿਲਾਂ ਦਾਲ ਸਬਜ਼ੀ ਬਣ ਜਾਂਦੀ ਸੀ, ਹੁਣ ਦੋ ਦਿਨ ਹੋ ਗਏ, ਹੁਣ ਲੇਟ ਹੋ ਜਾਂਦੇ। ਕੱਲ ਨੂੰ ਤੂੰ ਵਿਹਲਾ ਹੈ?
ਕਿਵੇਂ?
ਰੇਤਾ ਸੁੱਟੀ ਇਹਨਾਂ ਥੱਲੇ ਹੈਂ,
ਆ ਹੁਣੀ ਸਿੱਟੂ ਹੁਣ।
ਨਾਲੇ ਸਪਰੇਅ ਰਹਿੰਦੀ ਹੈ ਹਜੇ ਪਟੋਲੀ ਕਰ ਲੈਣੀ।
ਢੋਲੀ ਦਾ ਚਾਰਜ ਹੋਣ ਦੇ ਕਰਾਂ ਥੋੜੀ ਜਿਹੀ।
ਫਿਰ ਵਧੀਆ ਵਿਚਾਰੇ ਪਸ਼ੂਆਂ ਥੱਲੇ ਨੂੰ ਕਰੜਾ ਹੋ ਗਿਆ ਨਾ, ਖੜਨਾ ਬੈਠਣਾ ਵੀ ਔਖਾ ਵਿਚਾਰਿਆਂ ਨੂੰ, ਬਾਹਲੇ ਹੋ ਗਏ ਨਾ, ਖਾਤੇ ਪਏ।
ਨਾ ਖੜੀ ਦਾ ਨਾ ਬਾਤ।
ਹੂੰ।
ਹਜੇ ਪਾਣੀ ਵੀ ਛਿੜਕਣਾ ਤੂੜੀ ਤੇ। ਹਨੇਰੀ ਦੱਸਦੇ ਅੱਜ।
ਹਾਂ।
ਪਿੰਡ 'ਚ ਤਾਂ ਦੋ ਵਾਰੀ ਇੰਨਾ ਪਾਣੀ ਛੱਡਦਾ, ਡੱਬੀ ਇਹਨਾਂ ਨੇ ਭਰ ਲਈ, ਟੈਂਕੀ ਭਰ ਲਈ, ਟੋਲ ਭਰ ਲਿਆ, ਪੱਠਲ ਬਾਲਟੀਆਂ ਭਰ ਲਏ, ਫਿਰ ਵੀ ਪਾਣੀ ਖੁੱਲ੍ਹਾ ਹੀ ਗਿਆ।
ਆਪਣੇ ਆਉਂਦਾ ਹੀ ਨਹੀਂ ਪਾਣੀ। ਰਮਣ ਕੇ ਤਾਂ ਹੁਣ ਵਧੀਆ ਆਉਣ ਲੱਗ ਗਿਆ।
ਪਰ ਸਮਝ ਨਾਲ ਛੱਡਿਆ ਨਹੀਂ ਆਪਣੇ ਕਨੀ ਪਾਣੀ। ਮੈਂ ਆਖਣਾ ਵੀ ਸਾਡੇ ਕਨੀ ਪਾਣੀ ਤੇ ਛੱਡਦਾ ਕਰ ਹੁਣ।
ਉਹ ਤਾਂ ਆਖ ਦੂਆ ਛੱਡਦਾ ਹੁੰਦਾ।
ਵੀ ਪਹੁੰਚੇ ਤਾਂ ਸਹੀ, ਫਿਰ ਸਾਡੇ ਕਨੀ ਪਾਣੀ ਤਾਂ ਆਉਂਦਾ ਨਹੀਂ।
ਹੂੰ।
ਇੰਨਾ ਪਾਣੀ ਆਇਆ ਫਰੀਦਾ ਦੀ, ਫਿਰ ਸਾਰੇ ਇਹਨਾਂ ਨੇ ਵਿਹੜੇ 'ਚ ਛਿੜਕ ਲਿਆ, ਐਂ ਪਿਆ ਡੋਲਿਆ।
ਤੇ ਫੇਰ ਇੰਨਾ। ਹੂੰ।
ਫਰੀਦਾ ਦੀ ਫਿਰ ਕਾਸੇ 'ਚ ਪਵੇ ਨਾ ਦੀ।
ਚਲੋ ਜੀ, ਫੇਰ ਮਿਲਦੇ ਹੈਂ। ਨਹੀਂ ਲਾਇਆ ਹੋਊਗਾ ਅੱਜ, ਧੁੱਪ ਲੱਗ ਜੂਗੀ। ਲਓ ਜੀ, ਆਪਾਂ ਬਣਾਉਣ ਲੱਗ ਗਏ ਦਾਲ ਸਬਜ਼ੀ। ਬਸ ਕੇਰਾਂ ਉਹ ਹੁੰਦਾ ਜੀ, ਚੀਰਾ ਚਰਾਈ ਤੇ ਟਾਈਮ ਲੱਗਦਾ। ਉਹ ਬਣ ਤਾਂ ਖੈਰ ਇਹ ਪੰਜ ਮਿੰਟਾਂ 'ਚ ਹੀ ਜਾਊਗੀ, ਟਾਈਮ ਟੂਮ ਤਾਂ ਨਹੀਂ ਲੱਗਦਾ ਕਿਉਂਕਿ ਅੱਗ ਵਾਧੂ ਆ ਤੇ ਭਿੰਡੀਆਂ ਵੀ ਕੱਚੀਆਂ। ਘਰ ਦੀ ਸਬਜ਼ੀ ਤਾਂ ਬਹੁਤ ਛੇਤੀ ਬਣਦੀ ਹੈ, ਕੋਈ ਵੀ ਹੈ ਭਲਾ ਦੀ। ਕੱਦੂ ਕੁੱਦੂ ਬਣਾਉਣੇ ਆ ਘਰ ਦੇ ਆਪਾਂ, ਕੁਛ ਵੀ, ਭਿੰ- ਭਿੰਡੀਆਂ ਤੋਰੀਆਂ ਵਧੀਆ ਬਣਦੀਆਂ ਮਿੰਟੋ ਮਿੰਟ, ਐਂ ਘੁਲ ਜਾਂਦੀਆਂ ਆ, ਕੜੀ ਵਰਗੀ ਬਣ ਜਾਂਦੀ। ਬਸ ਜੀ, ਤੇ ਦਵਾ ਦਵਾ ਧਰ ਕੇ ਬਣਾ ਕੇ ਸਬਜ਼ੀ, ਫਿਰ ਆਪਾਂ ਧਰ ਦਾਂਗੇ ਦੁੱਧ। ਦੁੱਧ ਮੈਂ ਪੀਲੀ ਪਰਾਲੀ ਚ ਕੱਢ ਕੇ ਰੱਖ ਲਿਆ ਤੇ ਧਾਰ ਵਾਲਾ ਕੰਮ ਨਿਬੇੜਤਾ ਆਪਾਂ। ਤੇ ਗਰਮੀ ਨੇ ਬੁਰਾ ਹਾਲ ਕਰ ਰੱਖਿਆ ਜੀ, ਗਰਮੀ ਦਾ ਪੁੱਛੋ ਹੀ ਨਾ। ਬਸ ਅੱਜ ਉੱਧਰ ਵਗ ਗਏ, ਨਾਲੇ ਤਾਂ ਥੋੜਾ ਆਏ ਸੀਗਾ ਚੱਲ ਵੀ ਮੇਜ਼ ਲੈ ਅੱਗੇ ਹਨਾ ਹਨਾ ਵਧੀਆ, ਚੱਲ ਵੀ ਪੈਸੇ ਹੱਥ ਲੱਗ ਜਾਣਗੇ, ਚਲੋ ਤੇ ਚੀਜ਼ ਬਣ ਜੂਗੀ ਨਾਲੇ। ਤੇ ਨਾਲੇ ਇੱਕ ਮੈਂ ਅੱਜ ਫੋਨ ਦਾ ਇੱਕ ਤਾਂ ਕਵਰ ਲੈ ਕੇ ਆਉਣਾ ਸੀ ਚੜਾ ਕੇ, ਕਵਰ ਹੈ ਨਹੀਂ ਸੀ ਮੇਰੇ ਫੋਨ ਦਾ, ਪਹਿਲਾਂ ਵਾਲਾ ਹੋਰ ਹੀ ਹੋ ਗਿਆ ਕੋਈ ਡੋਖਲ ਜਿਹਾ। ਤੇ ਇੱਕ ਇਹਦਾ ਗਲਾਸ ਕਾਰਡ ਫੁੱਟ ਗਿਆ ਮੈਥੋਂ, ਦੋ ਵਾਰੀ ਥੱਲੇ ਵੱਜਿਆ ਫੋਨ। ਤੇ ਇੱਕ ਇਹਦਾ ਗਲਾਸ ਕਾਰਡ ਚੜਵਾ ਕੇ ਲਿਆਉਣਾ। ਤੇ ਕੇਰਾਂ ਤਾਂ ਐ ਬਣ ਗਿਆ ਫੋਨ ਜਿਵੇਂ ਅੱਜ ਨਵਾਂ ਲਿਆਂਦਾ ਹੁੰਦਾ, ਵਧੀਆ ਬਣ ਗਿਆ। ਆਹੋ ਹੁੰਦਾ ਜੀ ਇੱਕ ਨਾ, ਜਦੋਂ ਵੀ ਆਪਦੀ ਚੀਜ਼ ਲੈ ਕੇ ਆਉਣਾ, ਵੀ ਜਿਵੇਂ ਆਪਦੀ ਕਮਾਈ ਹੁਣ ਆਪਾਂ ਵੀ ਮਿਹਨਤ ਕਰੀ ਆਪਦੀ ਹਨਾ, ਕਿਰਤ ਕਮਾਈ ਕਰੀ ਆਪਦੀ, ਤੇ ਵੀ ਆਪਦੀ ਪੇਮੈਂਟ ਆਈ ਆਪਣੀ, ਤੇ ਵੀ ਐ ਵੀ ਆਪਦੀ ਪੇਮੈਂਟ ਨਾਲ ਕੋਈ ਚੀਜ਼ ਲੈ ਕੇ ਆਏ ਨਾ, ਬਾਹਲੀ ਖੁਸ਼ੀ ਮਿਲਦੀ ਹੈ ਮਨ ਨੂੰ। ਇੰਨਾ ਐ ਜੇ ਹੋਇਆ ਵੀ ਪ੍ਰਾਊਡ ਜਿਹਾ ਹੋਇਆ ਵੀ ਹਾਂ ਵੀ ਆਪਾਂ ਵੀ ਆਪਦੀ ਮਿਹਨਤ ਨਾਲ ਕੁਝ ਖਰੀਦਣ ਜੋਗੇ ਹੋ ਗਏ ਹਨਾ। ਤੇ ਬਸ ਐਂ ਜੇ ਵਧੀਆ ਲੱਗਿਆ ਮੈਨੂੰ ਅੱਜ।
ਤੇ ਮੇਰਾ ਤਾਂ ਬਾਹਲਾ ਟਾਈਮ ਦਾ ਉਹ ਸੀਗਾ ਵੀ ਮੈਂ ਮੇਜ਼ ਲੈ ਕੇ ਆਉਣਾ, ਮੇਜ਼ ਲੈ ਕੇ ਆਉਣਾ, ਬਸ ਪੈਸੇ ਨਹੀਂ ਬਣਦੇ ਸੀਗੇ ਜੀ ਘਰੋਂ, ਪੈ ਊਂ ਹੀ ਬਸ ਲਾਉਣ ਨੂੰ ਜੀ ਨਹੀਂ ਕਰਦਾ ਸੀਗਾ। ਐਂ ਹੋ ਜਾਂਦਾ ਸੀਗਾ ਵੀ ਛੱਡੋ ਪਰੇ ਘਰੇ ਵੀ ਚੱਲ ਹੋਰ ਕੋਈ ਹਨਾ ਵੀ ਹੋਰ ਕਿਤੇ ਡੰਗ ਲਊਗਾ, ਵੀ ਚਲੋ ਛੱਡੋ ਪਰੇ, ਸਾਰ ਲਾਂਗੇ, ਐਂ ਸਾਰ ਲਾਂਗੇ। ਫਿਰ ਅੱਜ ਆਪਾਂ ਕੰਡਾ ਕੱਢ ਹੀ ਦਿੱਤਾ। ਗੁਰਪ੍ਰੀਤ ਭੈਣ ਵੀ ਆਖੀ ਜਾਂਦੀ ਸੀ, ਦੀਦੀ ਤੁਸੀਂ, ਉਹਨਾਂ ਨੂੰ ਪਤਾ ਸੀਗਾ ਵੀ ਇਹਨਾਂ ਨੇ ਮੇਜ਼ ਲੈ ਕੇ ਆਉਣਾ। ਪਹਿਲਾਂ ਆਪਾਂ ਵੀਡੀਓ 'ਚ ਕਈ ਵਾਰੀ ਕਿਹਾ ਵੀ ਮੇਜ਼ ਲਿਆਉਂਗੀ ਮੈਂ ਵੀ ਜਦੋਂ ਮੇਰੀ ਪੇਮੈਂਟ ਆ ਗਈ। ਤੇ ਦੀਦੀ ਕਮੈਂਟ ਕਰਦੇ ਸੀ, ਦੀਦੀ ਮੇਜ਼ ਲਿਆਓ, ਹੁਣ ਤਾਂ ਪੇਮੈਂਟ ਆ ਗਈ, ਮੇਜ਼ ਲਿਆਓ। ਤੇ ਲਓ ਜੀ ਆਪਾਂ ਮੇਜ਼ ਵਾਲਾ ਕੰਮ ਫਿਰ ਅੱਜ ਕਰ ਹੀ ਲਿਆ। ਲਓ ਜੀ ਭਿੰਡੀਆਂ ਤਾਂ ਬਣ ਵੀ ਗਈਆਂ, ਟਾਈਮ ਨਹੀਂ ਲੱਗਦਾ। ਬਸ ਕੇਰਾਂ ਐਂ ਹੁੰਦਾ ਵੀ ਜਿੰਨਾ ਚਿਰ ਧਰੀਏ ਨਾ ਨਾ ਐਂ ਚਿਰ ਐਂ ਜੇ ਹੋ ਜਾਂਦਾ ਵੀ ਹਜੇ ਸਬਜ਼ੀ ਬਣਾਉਣੀ ਆ, ਸਬਜ਼ੀ ਬਣਾਉਣੀ ਆ, ਪਰ ਜਦੋਂ ਧਰ ਦਈਏ ਫੇਰ ਨਹੀਂ ਟਾਈਮ ਲੱਗਦਾ। ਮੈਨੂੰ ਤਾਂ ਬਾਹਲੀ ਪਸੰਦ ਹੈ ਜੀ ਭਿੰਡੀਆਂ ਦੀ ਸਬਜ਼ੀ। ਸੁੱਕੀ ਸਬਜ਼ੀ ਤਾਂ ਸਾਰੀ ਵਧੀਆ ਲੱਗਦੀ ਹੈ, ਫਲੀਆਂ ਫੁਲੀਆਂ, ਟਿੰਡੀਆਂ ਟਿੰਡੀਆਂ ਸਾਰਾ ਕੁਛ ਹੀ। ਲਓ ਜੀ ਬਸ ਥੋੜਾ ਜਿਹਾ ਆਪਾਂ ਸਮਾਨ ਜਿਹਾ ਪਾਇਆ, ਇਹਨੂੰ ਸੇਕ ਲਵਾਵਾਂਗੇ, ਬਸ ਫਿਰ ਲਾ ਦਾਂਗੇ, ਬਣ ਗਿਆ। ਫਿਰ ਦੁੱਧ ਹੋ ਜਾਊਗਾ ਗਰਮ। ਇੱਕ ਤਾਂ ਜੀ ਗਰਮੀ ਹੁੰਦੀ ਆ ਹਨਾ, ਗਰਮੀ 'ਚ ਤਾਂ ਵੀ ਐਂ ਜੇ ਲੱਗਦਾ ਵੀ ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ, ਐਂ ਹੋ ਜਾਂਦਾ ਵੀ ਹਜੇ ਗਰਮੀ ਆ, ਚੱਲ ਹੋਰ ਖੜ ਜਾਈਏ ਅੱਧਾ ਘੰਟਾ ਹਨਾ। ਤੇ ਕਿਉਂਕਿ ਫਿਰ ਨੀਰਾ ਚਾਰਾ ਤਾਂ ਪੈਂਦਾ ਨਹੀਂ ਹੁੰਦਾ, ਧੁੱਪ ਹੁੰਦੀ ਹੈ ਖੁਰਲੀਆਂ ਤੇ। ਫਿਰ ਜਦੋਂ ਆਪਾਂ ਐਂ ਹੋ ਜਾਂਦਾ ਵੀ ਅੱਧਾ ਘੰਟਾ ਹੋਰ ਖੜ ਜਾਈਏ, ਫਿਰ ਹੌਲੀ ਹੌਲੀ ਤੁਹਾਨੂੰ ਪਤਾ ਸਾਰੇ ਕੰਮ ਨੂੰ ਲੇਟ ਹੋ ਜਾਂਦਾ। ਲਓ ਜੀ ਸਬਜ਼ੀ ਹੋ ਗਈ ਆਪਣੀ ਰੈਡੀ ਬਸ। ਤੇ ਆਪਾਂ ਹੁਣ ਧਰ ਦਈਏ ਦੁੱਧ, ਹਜੇ ਥੋੜਾ ਜਿਹਾ ਹੋਰ ਸੇਕ ਲਵਾ ਦਈਏ। ਦੁੱਧ ਤਾਂ ਜੀ ਬਸ ਲੱਕੜਾਂ ਦੇ ਸੇਕ ਨਾਲ ਹੀ ਹੋ ਜੂਗਾ, ਮਿੰਟੋ ਮਿੰਟੀ ਖਾ ਜੂਗਾ ਬਾਹਲਾ। ਇੱਧਰ ਦੁੱਧ ਆਪਣਾ ਕੜੀ ਜਾਂਦਾ ਤੇ ਰਿੜਕਣੀ ਚ ਆਪਾਂ ਕੱਢਤਾ, ਤੇ ਮੰਮੀ ਨੇ ਗੁੰਨ ਲਿਆ ਆਟਾ। ਬਸ ਮਾੜਾ ਕੱਢ ਜਾਂਦੇ ਫਿਰ ਪਾਉਂਦੇ ਆ, ਫਿਰ ਲੱਗਦੇ ਆ ਆਪਾਂ ਰੋਟੀ। ਤੇ ਤੁਹਾਨੂੰ ਜਸ਼ਨ ਦੇ ਡੈਡੀ ਹੋਰਾਂ ਨਾਲ ਮਿਲਾਉਣੇ ਆ ਕੀ ਕਰ ਰਹੇ ਆ। ਲਾਡੋ, ਓਏ ਲਾਡੀ, ਜਸ਼ਨ ਵਗ ਗਿਆ ਨਹਾਉਣ? ਨਹਾ ਲਾ ਨਾ ਪੁੱਤ, ਟਾਈਮ ਬਹੁਤ ਹੋ ਗਿਆ ਪੁੱਤ, ਨਹਾ ਲਾ ਫਿਰ ਤੇ ਡੈਡੀ ਨੇ ਨਹਾਉਣਾ ਹੋਊ। ਲਓ ਜੀ ਜਸ਼ਨ ਦੇ ਡੈਡੀ ਰੇਤਾ ਸਿੱਟ ਰਿਹਾ ਪਸ਼ੂਆਂ ਥੱਲੇ। ਇਹ ਟਾਈਮ ਆ ਓਏ, ਹੈਂ ਟਾਈਮ ਆ ਰੇਤਾ ਸਿੱਟਣ ਦਾ?
ਨਹੀਂ ਹੈ।
ਅੰਮੀ।
ਹੂੰ ਹਾਂ ਕੀ ਪਤਾ ਨਹੀਂ, ਸਮਝ ਨਹੀਂ ਆਉਂਦੀ। ਲਓ ਜੀ, ਬਸ ਰੇਤਾ ਪਸ਼ੂਆਂ ਥੱਲੇ ਟੋਏ ਜੇ ਪਰ ਕਿੰਨੇ ਬੱਠਲ ਸੜ ਤੇ
ਬੱਕਰੀਆਂ ਤਾਂ ਲਿਆਉਣੀਆਂ।
ਲਿਆਵਾਂਗੇ,
ਇੱਕ ਬਸ।
ਉਹ ਵੀ ਲਿਆਵਾਂਗੇ। ਲਓ ਜੀ, ਰੇਤਾ ਸਿੱਟੀ ਜਾਂਦੇ।
ਨਹਾਉਣਾ ਨਹੀਂ ਅੱਜ?
ਹੋਰ ਆਖਿਆ ਨਹਾ ਲਾ ਹੁਣ, ਫਿਰ ਇਹਦੇ ਨੂੰ ਪਿਓ ਨੀ ਨਹਾਉਣਾ ਹੋਊਗਾ। ਲਓ ਜੀ, ਟੋਆ ਭਰੀ ਜਾਂਦੇ ਆ, ਦੋ ਤਿੰਨ ਚਾਰ ਇੱਥੇ ਬੱਠਲ ਸਿੱਟ ਤੇ ਤੇ ਪਸ਼ੂ ਬਹਿ ਜਾਣਗੇ ਵਧੀਆ। ਤੇ ਬਸ ਆਪਾਂ ਵੀ ਜੀ ਵੀਡੀਓ ਦਾ ਕਰਾਂਗੇ ਇੱਥੇ ਐਂਡ, ਕਿਉਂਕਿ ਵੀਡੀਓ ਹੋ ਜੂਗੀ ਜ਼ਿਆਦਾ ਲੌਂਗ। ਤੇ ਲਓ ਜੀ, ਟਾਈਮ ਦੇਖੋ। ਬਾਕੀ ਤਾਂ ਹੁਣ ਸਿੱਟ ਦੇਣਗੇ ਸਾਡੇ, ਰੋਟੀ ਰੋਟੀ ਪਕਾਉਂਦੇ ਕਰਦੇ ਨਹਾ ਲੈਣਗੇ ਬਸ। ਫਿਰ ਸਾਰੇ ਜਣੇ ਨਾ ਅਸੀਂ ਵੀ ਨਹਾ ਲਾਂਗੇ ਰੋਟੀ ਪਕਾ ਕੇ, ਮੈਂ ਤੇ ਮੰਮੀ ਬਾਅਦ ਚ। ਤੇ ਫਿਰ ਸਾਰੇ ਜਣੇ ਬਹਿ ਕੇ ਉਹ ਉੱਥੇ ਮੰਜਿਆਂ ਤੇ ਬਹਿ ਜਾਂਗੇ, ਡੱਬੇ ਲੈ ਲੈ ਕੋਲੇ, ਤੇ ਉੱਥੇ ਬਹਿ ਕੇ ਖਾ ਲਾਂਗੇ ਰੋਟੀ। ਤੇ ਚਲੋ ਜੀ, ਇਸ ਦੇ ਨਾਲ ਆਪਾਂ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ। ਤੇ ਬਾਹਰ ਕੇਰਾਂ ਤਾਂ ਹਵਾ ਬਹੁਤ ਵਧੀਆ ਚੱਲੀ ਜਾਂਦੀ ਹੈ ਜੀ, ਠੰਡੀ ਠੰਡੀ ਹਵਾ ਜੀ ਹੈ। ਤੇ ਆ ਦੇਖੋ ਮਗਰ ਮੇਰੇ ਪੱਤੇ ਹਿੱਲੀ ਜਾਂਦੇ ਬਹੁਤ। ਬਾਹਰ ਤਾਂ ਬਾਹਲੀ ਹਵਾ ਲੱਗਦੀ, ਘਰੇ ਤਾਂ ਦਹਿਮ ਜਿਹਾ ਹੁੰਦਾ, ਕਿਉਂਕਿ ਕੁਛ ਕੁਛ ਤਾਂ ਆਪਾਂ ਫਰਸ਼ਾਂ, ਜਿਵੇਂ ਆਪਾਂ ਹੁਣ ਆਪ ਇੱਟਾਂ ਵਗੈਰਾ ਦੀ ਫਰਸ਼ ਹੁੰਦੀ ਹੈ, ਤਾਪ ਜਾਂਦੀ ਹੈ ਹਨਾ ਦਿਨੇ, ਤੇ ਫਿਰ ਸੇਕ ਮਾਰਦਾ। ਪੱਕਾ ਪੱਕੀ ਹੁੰਦੀ ਹੈ ਗਾਂਹ ਤਾਂ ਫਰਸ਼, ਜਿਵੇਂ ਕੱਚਾ ਥਾਂ ਹੁੰਦਾ ਕਹਿੰਦੇ ਉਨਾ ਹੀ ਜ਼ਿਆਦਾ ਠੰਡਾ ਹੁੰਦਾ। ਤੇ ਚਲੋ ਬਾਹਰ ਤਾਂ ਬਹੁਤ ਸੋਹਣੀ ਹਵਾ ਚੱਲਦੀ ਹੈ। ਤੇ ਚਲੋ ਜੀ, ਇਸ ਦੇ ਨਾਲ ਆਪਾਂ ਵੀਡੀਓ ਦਾ ਕਰਾਂਗੇ ਇੱਥੇ ਐਂਡ। ਜੇਕਰ ਸਾਡੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਜਿਹੜੇ ਨਵੇਂ ਆ ਪਲੀਜ਼। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।